ਇਹ ਹੈਗੀ ਤੇ ਸਾਡਾ ਨੌਸ਼ਹਿਰਾ ਹੀ ਆ ਤੇ ਪੱਤੀ ਚੌਧਰੀ ਵਾਲੀ ਆ।
ਹਾਂਜੀ।
ਤੇ ਵਿਹੜਾ ਭਿੱਖੀਵਿੰਡ ਗਿਆ ਜੀ।
ਤੇ ਕੀ ਨੁਕਸਾਨ ਹੋਇਆ ਵਾ ਬਾਰਿਸ਼ ਹੋਣ ਕਾਰਨ?
ਨੁਕਸਾਨ ਅੱਜ ਬਾਰਿਸ਼ ਵਿੱਚ ਤੇ ਅਸੀਂ ਰੋਟੀ ਪਾਣੀ ਤੋਂ ਬੈਠੇ ਤੇ ਅੰਦਰ ਅੱਜ ਸਾਡੇ ਪਾਣੀ ਆ ਗਿਆ ਈ ਤੇ ਜਿਹੜਾ ਕਮਰਾ ਸਾਡਾ ਇੱਕੋ ਹੀ ਆ ਤੇ ਉਹ ਢਹਿ ਕੇ ਥੱਲੇ ਪੈਣ ਨੂੰ, ਤੇ ਅਸੀਂ ਤੇ ਘਰੇ ਘਰੇ ਗੁਜ਼ਾਰਾ ਕਰਨ ਚੱਲੇ, ਪਰ ਇਹਦੇ ਅੰਦਰ ਆਪਣੇ ਹੀ ਆ ਡਏ ਬੈਠੇ। ਤੇ ਚੰਨੀ ਨੂੰ, ਸਰਕਾਰ ਨੂੰ ਕਹਿਣ ਦੇ ਵੀ ਸਾਡੀ ਮਦਦ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਦਿਨਾਂ ਤੋਂ ਜੋ ਤਾਂ ਆਪ ਜੀ ਨੂੰ ਪਤਾ ਹੀ ਹੈ ਕਿ ਬਾਰਿਸ਼ ਹੋ ਰਹੀ ਆ। ਬਾਰਿਸ਼ ਹੋਣ ਦੀ ਵਜ੍ਹਾ ਦੇ ਨਾਲ ਆ ਇੱਕ ਬਹੁਤ ਹੀ ਮੇਰੇ ਜੋ ਕਿ ਵੱਡੇ ਭਰਾ ਹਨ, ਉਹ ਗਰੀਬੀ ਦੀ ਹਾਲਤ ਵਿੱਚ ਹਨ। ਛੋਟੇ ਛੋਟੇ ਬੱਚੇ ਉਹਨਾਂ ਦੇ, ਜੋ ਕਿ ਆਪਣੇ ਘਰ ਦੀ ਛੱਤ ਨਹੀਂ ਬਦਲ ਸਕਦੇ। ਤੋਂ ਕੁਝ ਦਿਨਾਂ ਦੀ ਬਾਰਿਸ਼ ਹੋਣ ਦੀ ਵਜ੍ਹਾ ਦੇ ਨਾਲ ਅੱਜ ਉਹਨਾਂ ਦੀ ਛੱਤ ਜੋ ਕਿ ਡਿੱਗ ਚੁੱਕੀ ਆ। ਤੇ ਅਸੀਂ ਪੰਜਾਬ ਸਰਕਾਰ ਤੋਂ ਜਾਂ ਕੁਝ ਆਪਣੇ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਇਹਨਾਂ ਦੀ ਛੱਤ ਬਦਲੀ ਜਾਵੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਮ ਆਦਮੀ 200-300 ਰੁਪਏ ਦੀ ਦਿਹਾੜੀ ਦੇ ਨਾਲ ਸਿਰਫ ਆਪਣਾ ਪਰਿਵਾਰ ਪਾਲ ਸਕਦਾ, ਘਰ ਬਣਾਉਣਾ ਤਾਂ ਦੂਰ ਦੀ ਗੱਲ ਹੈ। ਸੋ ਅਸੀਂ ਪੰਜਾਬ ਸਰਕਾਰ ਜਾਂ ਆਪਣੇ ਦੇਸ਼ ਦੇ ਦਾਨੀ ਵੀਰਾਂ ਤੋਂ ਮਦਦ ਦੀ ਗੁਹਾਰ ਲਾਉਂਦੇ ਹਾਂ ਕਿ ਇਹਨਾਂ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਔਰ ਇਹਨਾਂ ਦੀ ਛੱਤ ਬਦਲੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿਹੜਾ ਪਿੰਡ?
ਪਿੰਡ ਨੌਸ਼ਹਿਰਾ ਪੰਨੂ ਚੌਧਰੀ ਵਾਲਾ।
ਹਾਂਜੀ, ਕੀ ਮਸਲਾ ਤੁਹਾਡਾ?
ਤੁਹਾਡਾ ਮਸਲਾ ਇਹੋ ਹੀ ਆ ਵੀ ਖੁਜਲੇ ਭੱਜੇ ਫਿਰਦੇ ਆ, ਛੱਤਾਂ ਡਿੱਗਣ ਵਾਲੀਆਂ ਹੋਈਆਂ, ਸਾਡਾ ਕੋਈ ਮਸਲਾ ਹੱਲ ਕੀਤਾ ਜਾਵੇ।
ਹਾਂਜੀ, ਕੀ ਕਾਰਨ ਆ ਪਾਣੀ ਅੰਦਰ ਆਉਣ ਦਾ?
ਅੰਦਰ ਪਾਣੀ ਨਿਕਾਸ ਹੀ ਨਹੀਂ ਹੈਗਾ ਕਿਸੇ ਪਾਸੇ।
ਹਾਂਜੀ, ਕੀ ਚਾਹੁੰਦੇ ਹੋ ਤੁਸੀਂ?
ਪਾਣੀ ਦਾ ਨਿਕਾਸ ਚਾਹੀਦਾ, ਸਾਡੇ ਕਮਰੇ ਡਿੱਗੇ ਡੁੱਗੇ ਆ, ਇਹਨਾਂ ਨੂੰ ਬਣਾਉਣਾ ਚਾਹੀਦਾ।
ਹਾਂਜੀ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਹੀ ਆ ਵੀ ਸਾਡੇ ਕੋਲ ਕਮਰੇ ਕੁਮਰੇ ਟੁੱਟੇ ਫਿਰਦੇ ਆ, ਇਹਨਾਂ ਨੂੰ ਸਰਕਾਰ ਕੋਈ ਕਰੇ, ਬਣਾ ਕੇ ਦੇਵੇ ਗਰੀਬਾਂ ਨੂੰ।
ਬਾਰਿਸ਼ ਹੋਣ ਕਾਰਨ ਕੀ ਕੀ ਨੁਕਸਾਨ ਹੋਏ ਤੁਹਾਡੇ?
ਨੁਕਸਾਨ ਦੱਸ ਨਹੀਂ ਸਕਦੇ ਜਿੰਨਾ ਹੋਇਆ ਸਾਡਾ। ਛੱਤ ਡਿੱਗ ਪਈ, ਥੱਲੇ ਆਉਣ ਨੂੰ ਤਿਆਰ ਹੋ ਗਏ ਤੇ ਦੂਜਾ ਇੱਕੋ ਕਮਰੇ 'ਚ ਬੁਰਾ ਹਾਲ ਹੋਇਆ, ਬਿਸਤਰੇ ਬੁਸਤਰੇ ਸਭ ਭਿੱਜ ਗਏ ਸਾਡੇ।
ਹਾਂਜੀ, ਕੀ ਸਰਕਾਰ ਤੋਂ ਮੰਗ ਕਰਦੇ ਹੋ?
ਅਸੀਂ ਆਨੇ ਵੀ ਸਾਡੇ ਕਮਰੇ ਦੀਆਂ ਛੱਤਾਂ ਹੀ ਬਦਲ ਦੇਵੇ ਤੇ ਚੰਗੀ ਗੱਲ ਹੈ।
ਗਰੀਬਾਂ ਦਾ ਬਹੁਤ ਮੰਦਾ ਹਾਲ ਆ। ਵੇਖ ਲਓ, ਬਜ਼ੁਰਗ ਬੰਦੇ ਵੀ ਘਰਾਂ ਤੋਂ ਨਿਕਲ ਕੇ ਬਾਹਰ ਖਲੋਤੇ ਗਲੀਆਂ ਦੇ ਵਿੱਚ, ਇੰਨਾ ਪਾਣੀ ਆ ਗਿਆ ਵਾ, ਛੱਤਾਂ ਜਿਹੜੀਆਂ ਵਾ ਉਹ ਡਿੱਗਣ ਵਾਲੀਆਂ ਵਾ। ਇਹਨਾਂ ਗਰੀਬਾਂ ਬਾਰੇ ਸੋਚਿਆ ਜਾਵੇ। ਸਰਕਾਰ ਤੇ ਕਹਿੰਦੀ ਅਸੀਂ ਬਹੁਤ ਮਸਲੇ ਹੱਲ ਕਰਦੇ ਹਾਂ, ਕੋਈ ਮਸਲੇ ਹੱਲ ਨਹੀਂ ਆ। ਵੇਖ ਲਓ ਤੇ ਮਸਲੇ ਹੱਲ ਕਰੋ ਪਹਿਲਾਂ ਵੋਟਾਂ ਤੋਂ। ਘਰ ਆ ਵੇਖ ਲਓ, ਵਿਹੜਿਆਂ ਦੇ ਵਿੱਚ ਵੀ, ਗਲੀਆਂ ਦੇ ਵਿੱਚ, ਅੰਦਰਾਂ ਦੇ ਵਿੱਚ ਵੀ ਪਾਣੀ ਆ। ਠੰਡ ਮਹੀਨਾ ਵਾ ਤੇ ਲੀੜਾ ਲੱਤਾ ਸਾਰਾ ਭਿੱਜ ਗਿਆ ਵਾ ਤੇ ਬਹੁਤ ਮੰਦਾ ਹਾਲ ਆ। ਇਹਨਾਂ ਬਾਰੇ ਕੁਝ ਨਾ ਕੁਝ ਸਰਕਾਰ ਨੂੰ ਸੋਚਣਾ ਚਾਹੀਦਾ।
ਕਹਿੰਦੇ ਘਰ ਘਰ ਚੱਲੀ ਗੱਲ ਤੇ ਚੰਨੀ ਸਾਹਿਬ ਜੀ ਕਰਦੇ ਮਸਲੇ ਹੱਲ। ਮਸਲੇ ਹੱਲ ਇਹਨਾਂ ਨੇ ਦੱਸੋ ਕਦੋਂ ਕਰਨੇ ਆ? ਜਦੋਂ ਜਨਤਾ ਡੁੱਬ ਗਈ, ਜਦੋਂ ਛੱਤਾਂ ਡਿੱਗ ਗਈਆਂ ਮੀਂਹ ਦੇ ਨਾਲ, ਆਹ ਹਾਲ ਹੋ ਗਏ, ਫਿਰ ਮਸਲੇ ਹੱਲ ਕਰਨੇ। ਫਿਰ ਮਸਲੇ ਹੱਲ ਕਰਨ ਦਾ ਕੋਈ ਕੋਈ ਫਾਇਦਾ ਨਹੀਂ ਚੰਨੀ ਸਾਹਿਬ, ਪਹਿਲਾਂ ਪਹਿਲਾਂ ਮਸਲੇ ਹੱਲ ਕਰੋ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ, ਬਾਅਦ ਦੇ ਮਸਲੇ ਹੱਲ ਸਾਡੇ ਇੱਦਾਂ ਹੀ ਰਹਿ ਜਾਣੇ ਆ। ਆਹ ਮੀਂਹ ਵੇਖ ਲਓ, ਮੀਂਹ ਆਉਣਾ ਕਿੰਨੇ ਘਰਾਂ ਦੇ ਵਿੱਚ ਪਾਣੀ ਆ ਗਏ, ਘਰ ਡੁੱਬ ਗਏ। ਮਾੜੇ ਬੰਦਿਆਂ ਦਾ ਰੁਜ਼ਗਾਰ ਜਿਹੜਾ ਵਾ, ਗਰੀਬੀ ਬੰਦਿਆਂ ਦਾ ਕੋਈ ਕਾਰੋਬਾਰ ਜਿਹੜਾ ਠੱਪ ਹੋ ਗਿਆ। ਤੁਸੀਂ ਸਾਡੇ ਮਸਲੇ ਹੱਲ ਪਹਿਲਾਂ ਕਰੋ ਚੰਨੀ ਸਾਹਿਬ ਜੀ, ਬਾਅਦ 'ਚ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।